ਰੂਪਨਗਰ 'ਚ ਮਕਾਨ ਦੇ ਮਲਬੇ ਹੇਠਾਂ ਦੱਬੇ ਮਜ਼ਦੂਰਾਂ 'ਚੋਂ ਇੱਕ ਦੀ ਮੌਤ, ਦੋ ਨੂੰ ਕੱਢਿਆ ਸੁਰੱਖਿਅਤ ਬਾਹਰ। ਰਾਹਤ ਅਤੇ ਬਚਾਅ ਕਾਰਜ ਲਗਾਤਾਰ ਜਾਰੀ, ਦੇਖੋ ਮੌਕੇ ਦੀਆਂ ਤਸਵੀਰਾਂ। ਦਿੱਲੀ 'ਚ ਈਡੀ ਨੇ ਆਪ ਵਿਧਾਇਕ ਨੂੰ ਕੀਤਾ ਗ੍ਰਿਫਤਾਰ, ਕਰੀਬ 9 ਘੰਟਿਆਂ ਦੀ ਪੁੱਛਗਿੱਛ ਤੋਂ ਬਾਅਦ ਕੀਤਾ ਗ੍ਰਿਫਤਾਰ, 32 ਲੋਕਾਂ ਦੀ ਨਾਜਾਇਜ਼ ਨਿਯੁਕਤੀ ਦਾ ਇਲਜ਼ਾਮ। ਅੰਮ੍ਰਿਤਸਰ ਵਿੱਚ ਗੁਆਂਢੀ ਮੁੰਡਿਆਂ ਉੱਤੇ ਕੁੜੀ ਨੇ ਲਾਏ ਗੰਭੀਰ ਦੋਸ਼, ਕਹਿੰਦੀ ਮੇਰੇ ਪਾੜੇ ਕੱਪੜੇ ਨਾਲੇ ਭਰਾ ਦੀ ਕੀਤੀ ਕੁੱਟਮਾਰ, ਐਸਐਸਪੀ ਦਫ਼ਤਰ 'ਚ ਪੇਸ਼ ਹੋ ਇਨਸਾਫ ਦੀ ਕੀਤੀ ਮੰਗ। ਮੁੱਖ ਮੰਤਰੀ ਭਗਵੰਤ ਮਾਨ ਬੋਲੇ, ਜੇਲ੍ਹ ਪ੍ਰਸ਼ਾਸਨ ਨੇ ਹਿਰਾਸਤ ਵਿੱਚ ਅਰਵਿੰਦ ਕੇਜਰੀਵਾਲ ਦੀ ਇੰਸੁਲਿਨ ਰੋਕੀ। ਕਾਂਗਰਸ ਦੇ ਸਮੇਂ ਸਰਕਾਰ ਦੇ ਧੱਕੇ ਚੜ੍ਹੇ ਸਾਰੇ ਆਮ ਆਦਮੀ ਹੋਏ ਬਰੀ, ਜ਼ਹਿਰੀਲੀ ਸ਼ਰਾਬ ਪੀਣ ਨਾਲ 100 ਤੋਂ ਵੱਧ ਲੋਕਾਂ ਦੀ ਮੌਤ ਦਾ ਮਾਮਲਾ। ਦਸਵੀਂ ਦੇ ਨਤੀਜੇ, ਅੰਮ੍ਰਿਤਸਰ ਦੇ ਪਿੰਡ ਨਵਾਂ ਤਨੈਲ ਦੀ ਧੀ ਕਰਮਨਪ੍ਰੀਤ ਕੌਰ ਨੇ ਪੰਜਾਬ ਭਰ 'ਚੋਂ ਤੀਜਾ ਸਥਾਨ ਹਾਸਲ ਕੀਤਾ। ਕਰਮਨਪ੍ਰੀਤ ਕੌਰ ਨੇ ਕਿਹਾ, ਮੇਰੀ ਮਿਹਨਤ ਰੰਗ ਲਿਆਈ। ਪਟਿਆਲਾ 'ਚ ਇਨੋਵਾ ਅਤੇ ਮਹਿੰਦਰਾ ਗੱਡੀ 'ਚ ਭਿਆਨਕ ਹਾਦਸਾ, ਬੇਕਾਬੂ ਗੱਡੀ ਨੇ ਆਟੋ ਅਤੇ ਐਕਟਿਵਾ ਸਵਾਰ ਨੂੰ ਮਾਰੀ ਟੱਕਰ, ਐਕਟਿਵਾ ਚਾਲਕ ਦੀ ਹੋਈ ਮੌਤ। 2019 ਦੀਆਂ ਲੋਕ ਸਭਾ ਚੋਣਾਂ ਵਿੱਚੋਂ ਪਈਆਂ ਵੋਟਾਂ ਅਤੇ ਗਿਣੀਆਂ ਵੋਟਾਂ ਵਿਚਕਾਰ ਕੋਈ ਫਰਕ ਨਹੀਂ, ਚੋਣ ਕਮਿਸ਼ਨ ਨੇ ਸੁਪਰੀਮ ਕੋਰਟ ਨੂੰ ਦਿੱਤੀ ਜਾਣਕਾਰੀ। ਹਿਮਾਚਲ 'ਚ ਚਲਦੀ ਬੱਸ ਦੇ ਖੁੱਲ੍ਹ ਗਏ ਟਾਇਰ, ਲੋਕਾਂ ਦੇ ਸੁੱਕ ਗਏ ਸਾਹ, ਦੇਖੋ ਬੱਸ ਦਾ ਹਾਲ। ਜਨਤਕ ਥਾਵਾਂ ਅਤੇ ਇੰਟਰਨੈਟ ਉੱਤੇ ਹਥਿਆਰਾਂ ਦੇ ਪ੍ਰਦਰਸ਼ਨ ਉੱਤੇ ਪਾਬੰਦੀ ਦਾ ਮਾਮਲਾ, ਹਾਈ ਕੋਰਟ ਨੇ ਡੀਜੀਪੀ ਪੰਜਾਬ ਤੋਂ ਮੰਗਿਆ ਜਵਾਬ।